ਸਾਡੀ ਪਹਿਲੀ ਫਿਲਮ ਸੀ ਤੇ ਅਸੀਂ ਬਹੁਤ ਡਰਦੇ ਹੁੰਦੇ ਸੀ ਵੀ ਕਿਧਰੇ ਸਾਡੇ ਤੋਂ ਗਲਤੀ ਨਾ ਹੋ ਜਾਏ, ਕਿਉਂਕਿ ਉਦੋਂ ਰੀਲਾਂ ਰੂਲਾਂ ਬਹੁਤ ਔਖੀਆਂ ਲੱਗਦੀਆਂ ਹੁੰਦੀਆਂ ਸੀ। ਤੇ ਮੈਨੂੰ ਜਦੋਂ ਮੈਂ ਪਹਿਲਾ ਸ਼ਾਟ ਦੇਣ ਲੱਗੀ ਤੇ ਮੇਰੇ ਪਿੱਛੇ ਰਾਜ ਬੱਬਰ ਖੜ੍ਹਾ, ਸਾਹਮਣੇ ਓਮ ਪੁਰੀ, ਪਿੱਛੇ ਮਿਸਿਸ ਟਿਵਾਣਾ। ਮੈਂ ਕਿਹਾ, ਜਦੋਂ ਪੀਪੜ ਜੀ ਨੇ ਕਿਹਾ ਨਾ ਵੀ ਸਭ ਕੁਛ ਤਿਆਰ ਹੈ, ਵੀ ਨਿਰਮਲ ਜੀ ਆਈਏ, ਮੈਂ ਕਿਹਾ ਜਦੋਂ ਉਹਨੇ ਆਈਏ ਕਿਹਾ, ਮੈਂ ਤਾਂ ਉੱਥੇ ਹੀ ਬਹਿ ਜਾਣਾ, ਮੇਰੇ ਤੋਂ ਅੱਗੇ ਜਾਇਆ ਨਹੀਂ ਜਾਣਾ, ਵੀ ਇੰਨਾ ਡਰ ਲੱਗਦਾ ਸੀ। ਪਰ ਉਦੋਂ ਸਾਡੀ ਫਿਲਮ ਦੇ ਵਿੱਚ ਸਾਰੇ ਜਣਿਆਂ ਨੇ ਬਹੁਤ ਹੀ ਪਿਆਰ ਨਾਲ, ਬੜੇ ਸਤਿਕਾਰ ਨਾਲ ਕੰਮ ਕੀਤਾ। ਤੇ ਇੱਕ ਮਹੀਨਾ ਓਮ ਪੁਰੀ ਸਾਡੇ ਕੋਲ ਰਿਹਾ, ਇੱਕ ਮਹੀਨਾ ਪੀਪੜ ਜੀ ਸਾਡੇ ਕੋਲ ਪੰਜਾਬੀ ਭਵਨ ਰਹੇ ਤੇ ਸਾਰਿਆਂ ਨੇ ਰਲ ਮਿਲ ਕੇ ਕੰਮ ਕੀਤਾ। ਸਾਨੂੰ ਐਂ ਨਹੀਂ ਲੱਗਦਾ ਸੀ ਫਿਲਮ ਬਣਾ ਰਹੇ ਹਾਂ ਕਿ ਸਾਡਾ ਟੱਬਰ ਬਣਾ ਰਿਹਾ, ਵੀ ਹਰ ਇੱਕ ਬੰਦੇ ਨੇ ਬੜੇ ਜੀਅ ਲਾ ਕੇ ਕੰਮ ਕੀਤਾ ਸੀ, ਜਿੰਨੇ ਵੀ ਮੈਸ ਵਾਲੇ ਸੀ, ਹੋਰ ਸੀ, ਸਾਰਿਆਂ ਨੇ। ਔਰ ਬੜਾ ਹੀ ਅੱਛਾ ਐਟਮੋਸਫੀਅਰ ਰਿਹਾ, ਪਰ ਅਸੀਂ ਡਰਦੇ ਹੁੰਦੇ ਸੀਗੇ ਵੀ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ। It was very good, very good. ਔਰ ਤੁਹਾਡੇ ਵੱਲੋਂ ਉਸ ਤੋਂ ਬਾਅਦ ਸਾਨੂੰ ਰਿਸਪਾਂਸ ਐਡਾ, ਮੈਂ ਕਿਹਾ ਵੀ ਫਿਲਮ ਕੀ ਚੱਲੀ ਹੈ। ਫਿਰ ਮੈਂ ਜਦੋਂ ਡਬਿੰਗ ਦੇਖਣ ਗਈ, ਮੈਂ ਕਿਹਾ ਮਿਸਿਸ ਟਿਵਾਣਾ, ਜਿਹੜਾ ਨਾ ਆਪਣਾ ਉਹ ਫੁੱਲ ਵਾਲਾ ਸੀਨ ਹੈ ਨਾ, ਹਾਪੀ ਵਾਲਾ, ਉਹ ਬਹੁਤ ਚੱਲੂਗਾ, ਫਿਲਮ ਚੱਲ ਜੂਗੀ ਉਹਦੇ 'ਤੇ। ਮੈਨੂੰ ਕਹਿੰਦੇ, ਹਾਂ, ਇਹ ਵੀ ਅੱਛੀ ਗੱਲ ਹੈਗੀ ਹੈ ਵੀ ਉਹ ਫੁੱਲ ਵਾਲਾ ਸੀਨ ਸੋਹਣਾ ਬਣਿਆ ਹੋਇਆ। ਫਿਰ ਉਸ ਤੋਂ ਬਾਅਦ ਫਿਰ ਅਸੀਂ ਗੱਲਾਂ ਕਰਨੀਆਂ, ਬਸ ਵੱਧ ਤੋਂ ਵੱਧ 15-20 ਦਿਨ ਲੋਕ ਯਾਦ ਰੱਖਣਗੇ ਤੇ ਫਿਲਮਾਂ ਕੌਣ ਯਾਦ ਰੱਖਦਾ, ਬਸ ਇੰਨੀ ਕੁ ਗੱਲ ਹੁੰਦੀ ਸੀ। ਫਿਰ ਜਦੋਂ ਜਗਜੀਤ ਹੋਰਾਂ ਨੇ ਮਿਊਜ਼ਿਕ ਦਿੱਤਾ, ਉਹਨਾਂ ਨੇ ਮੈਨੂੰ ਬੜਾ ਵੱਡਾ ਕਮੈਂਟ ਦਿੱਤਾ, ਮੈਂ ਤੁਹਾਨੂੰ ਅੱਜ ਦੱਸ ਰਹੀ ਹਾਂ। ਉਹਨਾਂ ਨੇ ਮੈਨੂੰ ਕਿਹਾ ਫੋਨ 'ਤੇ ਵੀ ਉਹ ਕਿਉਂਕਿ ਗੰਗਾ ਨਗਰ ਤੋਂ ਮੈਨੂੰ ਜਾਣਦੇ ਸੀ, ਮੇਰੇ ਬਹੁਤ ਕਲੋਜ਼ ਰਹੇ ਸੀਗੇ, ਜਿੱਥੇ ਅਸੀਂ ਰਹਿੰਦੇ ਹੁੰਦੇ ਸੀ ਨਾ, ਉੱਥੇ ਉਹਨਾਂ ਦੇ ਫਾਦਰ ਵੀ ਕੰਮ ਕਰਦੇ ਸੀ, ਉਹਨਾਂ ਦੀ ਪਹਿਲੀ ਜਿਹੜੀ ਗਰਲਫਰੈਂਡ ਸੀ ਉਹਨਾਂ ਨਾਲ। ਤੇ ਉਹਨਾਂ ਨੇ ਕਿਹਾ ਵੀ ਤੂੰ ਨਾ ਪੰਜਾਬ ਦੀ ਗੱਬਰ ਸਿੰਘ ਹੈ। ਤੇ ਮੈਨੂੰ ਬੜਾ ਗੁੱਸਾ ਚੜ੍ਹਿਆ। ਮੈਂ ਕਿਹਾ ਮੈਨੂੰ ਨਾ ਵੀ ਤੂੰ ਜਗਜੀਤ, ਤੂੰ ਮੈਨੂੰ ਹੋਰ ਮਜ਼ਾਕ ਕਰ ਲਿਆ ਕਰ, ਮੈਨੂੰ ਗੱਬਰ ਸਿੰਘ ਨਾ ਕਹਿ। ਕਹਿੰਦਾ ਮੈਂ ਤਾਂ ਕਹੂੰਗਾ, ਮੈਂ ਤਾਂ ਜਿੰਨੀ ਵਾਰੀ ਤੂੰ ਕਹੇਂਗੀ ਮੈਂ ਉਨੀ ਵਾਰੀ ਕਹੂੰਗਾ। ਫਿਰ ਮੈਂ ਜਦੋਂ ਵੀ ਉਹਨੇ ਇੱਥੇ, ਅਸੀਂ ਲੁਧਿਆਣੇ ਹੁੰਦੇ ਸੀ, ਉਹ ਉੱਥੇ ਹੁੰਦੇ ਸੀ, ਉਹਨੇ ਕਹਿਣਾ ਗੱਬਰ ਸਿੰਘ, ਟਰ ਗਰ, ਸਾਰਾ ਜਿਹੜਾ ਮਿਊਜ਼ਿਕ ਚੱਲਦਾ ਸੀ ਉਹ ਕਰਦਾ ਸੀ। ਪਰ ਵੀ ਸੱਚੀ ਅਸੀਂ ਬਹੁਤ ਇੰਜੋਏ ਕੀਤਾ ਔਰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਮੈਂ, ਜਿਨ੍ਹਾਂ ਨੇ ਸਾਡੀ ਇਸ ਫਿਲਮ ਨੂੰ ਬਹੁਤ ਪਸੰਦ ਕੀਤਾ। ਬਹੁਤ ਬਹੁਤ ਸ਼ੁਕਰੀਆ।